ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਪਿੰਡ ਮਾਛੀਵਾੜੇ ਆਏ ਹਾਂ ਆਪਾਂ ਤੇ ਖੇਤ ਬਹੁਤ ਡਰਾਈ ਨੇ ਇੱਥੇ, ਬਿਲਕੁਲ ਸੁੱਕੇ ਖੇਤ ਨੇ ਤੇ ਸੈਂਪਲ ਪਿਕ ਕਰਨ ਆਏ ਆ
ਉਹ ਇੰਜਣ ਜੇ ਤੱਕ ਨੂੰ ਚਲੇ ਜਾਂਦਾ ਕਿ ਨਾਲ ਹੀ ਸਿੱਧਾ ਉਹ ਇੰਜਣ ਤੱਕ ਚੱਲ ਜਾਂਦਾ। ਵੀ ਇੱਥੋਂ ਇੱਧਰ ਉੱਧਰ ਨੂੰ ਮੁੜਨਾ, ਹੋਰ ਕਿਤੇ ਲੋਕਾਂ ਦੇ ਖੇਤਾਂ 'ਚ।
ਤੇ ਕਿਸਾਨ ਵੀਰ ਵੀ ਨਾਲ ਤੇ ਸੈਂਪਲ ਪਿਕ ਕਰਨੇ ਬਣੇ ਮੁੰਡੇ। ਤੁਹਾਨੂੰ ਦੇਖਦੇ ਆ ਕਿਵੇਂ ਸੈਂਪਲ ਪਿਕ ਕਰਨਗੇ ਆਲਮੋਸਟ ਇਹ ਖੇਤ ਚੋਂ। ਤੇ ਮਾਰਕੀਟ ਤੇ ਆਪਾਂ ਕੱਲ ਮੇਰੇ ਵੀਡੀਓ ਪਾਈ ਤੀ, ਆਪਾਂ ਸਟੈਬਲ ਹੀ ਸੀਗੀ, ਤੁਹਾਨੂੰ ਦੱਸਿਆ ਵੀ ਕਿਵੇਂ ਮਾਰਕੀਟ ਸਲਮ ਹੋਈ ਹੈ, ਟੁੱਟੀ ਆ। ਰੀਜਨ ਕੀ ਕੰਪਨੀ ਬੰਦ ਹੋਣਾ, ਡਿਮਾਂਡ ਕਿਸੇ ਕੋਲ ਨਹੀਂ ਸੀਗੀ। ਕੰਪਨੀ ਕਹਿੰਦੇ ਅਸੀਂ ਮਾਲ ਅਸੀਂ ਦੋ ਦਿਨ ਅੜਕ ਕੇ ਤਿੰਨ ਦਿਨ ਅੜਕ ਕੇ ਲਾਵਾਂਗੇ, ਕੋਈ ਰੇਟ ਕਨਫਰਮ ਨਹੀਂ ਕਰ ਰਹੀਆਂ ਸੀਗੀਆਂ। ਇਹਦੇ ਅਕੋਰਡਿੰਗ ਆਪਾਂ ਨੇ ਜ਼ਿਮੀਂਦਾਰਾਂ ਨੂੰ ਰਿਕੁਐਸਟ ਵੀ ਕਰੀ ਤੀ ਵੀ ਪਟਾਈ ਨਾ ਲਾਇਓ, ਵੀ ਰਿਕੁਆਇਰਮੈਂਟ ਨਹੀਂ ਹੈਗੀ, ਖੇਤ ਬਿਲਕੁਲ ਡਰਾਈ ਨੇ। ਜਿਨ੍ਹਾਂ ਦਾ ਖੇਤ ਆ ਵੀਰ ਨਾਲ ਜਾ ਰਿਹਾ ਤੇ ਸੁਖਵੀਰ ਵੀਰ ਵੀ ਆਪਣੇ ਨਾਲ ਆਏ ਨੇ ਅੱਜ। ਤੇ ਆਲਮੋਸਟ ਕਿਸਾਨਾਂ ਨੂੰ ਇਹੀ ਜਾਣਦੇ ਨੇ ਇੱਧਰ।
ਹਾਂ ਹਾਂ
ਤੇ ਆਪਾਂ ਖੇਤਾਂ ਵਿੱਚ ਸੈਂਪਲ ਲੈਣ ਆਏ ਆ। ਵੀਰ ਨੂੰ ਕਾਫੀ ਨੌਲੇਜ ਹੈ ਇੱਧਰ, ਕਾਫੀ ਕਾਫੀ ਚਿਰ ਤੋਂ ਇੱਧਰ ਇਹ ਰਹੇ ਨੇ।
ਹੂੰ, ਆਹ ਦੱਸਦੇ ਸੀ ਹੂੰ।
ਤੇ ਐਲ ਆਰ ਦਾ ਸਾਈਜ਼ ਵੀ ਦੇਖਦੇ ਨੇ ਆਪਾਂ ਖੁਦ ਵੀ, ਬਟ ਸੈਂਪਲ ਤਾਂ ਚੱਕ ਹੀ ਰਹੇ ਨੇ ਵੀ ਐਲ ਆਰ ਦਾ ਸਾਈਜ਼ ਕੀ ਹੋਇਆ ਉਰੇ।
ਠੀਕ ਹੈ। ਹੂੰ। ਅੱਛਾ।
ਸਾਈਜ਼ ਤਾਂ ਕਾਫੀ ਵਧੀਆ, ਦੇਖੋ ਤੁਸੀਂ ਦੇਖ ਸਕਦੇ ਹੋ।
ਹੂੰ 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 ਹੂੰ
ਸਾਰੇ ਜਾਣੇ ਤਕਰੀਬਨ ਜਿੰਨੇ ਪੀਸ ਨੇ ਤਿੰਨ ਤੋਂ ਚਾਰ ਪੀਸ ਨੇ ਪਰ ਬੂਟੇ ਦੇ ਹੇਠ, ਤੇ ਸਾਰੇ ਜਾਣੇ ਵਾਲੇ ਹੀ ਨੇ,
ਹੂੰ
ਚਾਲੀ ਐਮ ਐਮ ਤੋਂ ਪਲੱਸ ਹੀ ਨੇ ਮੰਨ ਕੇ ਚੱਲੋ।
ਹੂੰ ਹੂੰ।
ਆਪਾਂ ਸੈਂਪਲ ਲਵਾਂਗੇ ਵੀਰੇ ਅੱਜ ਇਹਨਾਂ ਦਾ, ਸੈਂਪਲ ਕਰਕੇ ਰਿਪੋਰਟ ਲਵਾਂਗੇ ਤੇ ਕੋਸ਼ਿਸ਼ ਕਰਾਂਗੇ ਗੱਡੀ ਲੋਡ ਕਰਾਉਣ ਦੀ ਵੀ ਵਧੀਆ ਰੇਟ ਵੀਰ ਨੂੰ ਮਿਲ ਜਾਵੇ। ਖੇਤ ਪਲਾਟ ਬਹੁਤ ਬੜਾ, ਪਲਾਟ ਨੀਅਰ ਅਬਾਊਟ ਵੀਹ ਏਕੜ ਦੇ ਲਮਸਮ ਪਲਾਟ ਆ, ਬਹੁਤ ਬੜਾ ਪਲਾਟ ਆ, ਬਹੁਤ ਦੂਰ ਤੱਕ ਜਾਂਦਾ। ਤੇ ਖੇਤ ਦੇ ਵਿੱਚੋਂ ਸਾਰਾ ਘੁੰਮ ਕੇ ਸੈਂਪਲ ਲੈਣਗੇ ਆਪ, ਤੇ ਸੈਂਪਲ ਲੈ ਕੇ ਆਪਾਂ ਦੇਖਦੇ ਹਾਂ ਕਰਕੇ ਕੀ ਰਿਪੋਰਟ ਆਉਂਦੀ ਆ। ਸੁਖਵੀਰ ਬਾਈ ਹੈਗੇ ਨੇ ਨਾਲ। ਸੁਖਵੀਰ ਬਾਈ ਕਾਫੀ ਜ਼ਿਆਦਾ ਖੇਤ ਬੜਾ ਲੰਬਾ ਇਹਨਾਂ ਦਾ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਦੇਖੋ ਵੀਰੇ, ਤੇ
ਹਾਂਜੀ, ਖੇਤ ਹੈਗਾ ਜੀ ਕਾਫੀ ਦੂਰ ਯਾਰ ਹੋਊਗਾ ਇਹ
ਵੀਹ ਏਕੜ ਦੇ ਲਮਸਮ ਤਾਂ ਹੈਗਾ ਆਲਮੋਸਟ ਮੇਰਾ।
ਪੰਦਰਾਂ ਤੋਂ ਪਲੱਸ, ਯਾਨੀ ਕਿ ਵੀਹ ਕੁ ਦੇ ਗੇੜ 'ਚ ਹੀ ਹੋਊਗਾ ਜੀ ਇਹ ਪੂਰਾ।
ਹੂੰ ਹੂੰ ਤੇ ਵੀਰ ਹੀ ਹੈ ਆਪਾਂ ਨੂੰ ਆਲਮੋਸਟ ਇੱਧਰ ਲੈ ਕੇ ਆਉਂਦਾ, ਇਹਨਾਂ ਨੂੰ ਇਹ ਇਸ ਬਾਰੇ ਨੌਲੇਜ ਹੈ ਇੱਧਰ ਖੇਤਾਂ ਬਾਰੇ, ਜ਼ਿਮੀਂਦਾਰਾਂ ਬਾਰੇ।
ਅਤੇ ਇਹਨਾਂ ਦੇ ਅਕੋਰਡਿੰਗ ਹੀ ਆਪਾਂ ਆਲੂ ਲੈਂਦੇ ਹਾਂ। ਜਿਸ ਵੀਰ ਨੇ ਕਿਸੇ ਨੇ ਵੀ ਆਪਾਂ ਨੂੰ ਆਲੂ ਵਗੈਰਾ ਇਸ ਏਰੀਏ 'ਚ ਮਾਛੀਵਾੜਾ ਬੈਲਟ 'ਚ ਦੇਣਾ ਤਾਂ ਸੁਖਵੀਰ ਨਾਲ ਕੰਟੈਕਟ ਕਰ ਸਕਦਾ।
ਅਸਲ ਅਸਲ ਦੇ ਵਿੱਚ ਪਹਿਲਾਂ ਸੀ ਨਾ ਜਿਹੜਾ ਇੱਧਰ ਜਿਹੜੇ ਆਲੂ ਖਰੀਦਣ ਵਾਲੇ ਸੀ ਬੰਦੇ ਬਹੁਤ ਜ਼ਿਆਦਾ ਘੱਟ ਸੀ ਜੀ ਉਹ, ਉਹਦੇ ਕਰਕੇ ਆਲੂ ਦੀ ਫਸਲ ਹੋ ਗਈ ਕਾਫੀ ਜ਼ਿਆਦਾ ਅਤੇ ਲੋਕਾਂ ਨੂੰ ਵੇਚਣ ਦੇ ਵਿੱਚ ਪ੍ਰੋਬਲਮ ਆ ਰਹੀ ਸੀ।
ਹੂੰ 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 ਠੀਕ ਠੀਕ ਹੈ।
ਹੁਣ ਚਲੋ ਤੁਹਾਡੇ ਵਰਗੇ ਭਰਾਵਾਂ ਕਰਕੇ, ਹੋਰ ਆਪਣੇ ਇੱਕ ਦੋ ਮਿੱਤਰ ਨੇ ਜੀ, ਉਹਨਾਂ ਕਰਕੇ ਕਾਫੀ ਜ਼ਿਆਦਾ ਲੋਕਾਂ ਨੂੰ ਯਾਨੀ ਕਿ ਫਾਇਦਾ ਹੋਇਆ ਇਹ ਚੀਜ਼ ਦਾ। ਜਦੋਂ ਉਹਨਾਂ ਨੇ ਆ ਕੇ ਇੱਧਰੋਂ ਖਰੀਦਦਾਰੀ ਸ਼ੁਰੂ ਕਰੀ ਹੈ ਅਤੇ ਇਸ ਚੀਜ਼ ਦਾ ਬੈਨੀਫਿਟ ਆ ਜਿਹੜਾ ਕਿ ਸਾਰੇ ਕਿਸਾਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਮਿਲ ਰਿਹਾ ਜੀ।
ਹਾਂ, ਉਹੀ ਗੱਲ ਹੋ ਗਈ ਵੀਰੇ ਸੁਖਵੀਰ ਵੀਰੇ, ਵੀ ਆਪਾਂ ਜਿੰਨਾ ਕੋਸ਼ਿਸ਼ ਕਰੀਏ ਕਿਸਾਨਾਂ ਨੂੰ ਅਵੇਅਰ ਕਰਕੇ ਵੀ ਘੱਟ ਤੋਂ ਘੱਟ ਉਹਨਾਂ ਨੂੰ ਨੁਕਸਾਨ ਹੋਵੇ ਅਤੇ ਉਹਨਾਂ ਨੂੰ ਬੈਨੀਫਿਟ ਮਿਲੇ, ਰੇਟ ਵਧੀਆ ਮਿਲੇ।
ਹਾਂਜੀ। ਬਿਲਕੁਲ ਹਾਂਜੀ। ਹੂੰ।
ਹੁਣ ਜਿਵੇਂ ਹੁਣ ਅਸਲ ਵਿੱਚ ਆਪਣਾ ਹੁਣ ਕੰਪਨੀ ਨੇ ਮਤਲਬ ਬੰਦ ਕਰਤਾ ਸੀਗਾ, ਤੈਨੂੰ ਪਤਾ ਹੀ ਆ, ਸਾਰੇ ਕਹਿੰਦੇ ਡਿਮਾਂਡ ਹੈਗੀ ਨਹੀਂ ਹੈਗੀ ਅਤੇ
ਅਸਲ ਦੇ ਵਿੱਚ ਹਾਂਜੀ। ਹਾਂਜੀ ਹਾਂ, ਅਸਲ ਦੇ ਵਿੱਚ ਫਸਲ ਕੋਈ ਵੀ ਹੈ ਜੀ, ਜਿੰਨੇ ਟਾਈਮ ਤੱਕ ਆਪਾਂ ਨੂੰ ਖੁਦ ਮਾਰਕੀਟਿੰਗ ਨਹੀਂ ਨਾ ਕਰਨੀ ਆਉਂਦੀ, ਉਨੇ ਟਾਈਮ ਤੱਕ ਆਪਾਂ ਕਾਮਯਾਬ ਨਹੀਂ ਹੋ ਸਕਦੇ।
ਹੂੰ ਹੂੰ
ਅਤੇ ਜਿਹੜੀਆਂ ਇਹ ਚੀਜ਼ਾਂ ਨੇ, ਜਦੋਂ ਆਪਾਂ ਸਿੱਖਾਂਗੇ, ਹੌਲੀ ਹੌਲੀ ਅੱਗੇ ਆਪਾਂ ਕਰਾਂਗੇ, ਤਾਂ ਆਪਣੀ ਜਿਹੜੀ ਖੇਤੀ ਆ ਉਹ ਕਿਸੇ ਨਾ ਕਿਸੇ ਲੈਵਲ 'ਤੇ ਪਹੁੰਚੂਗੀ।
ਸਹੀ ਗੱਲ,
ਨਹੀਂ ਅਗਰ ਆਪਾਂ ਬਿਲਕੁਲ ਨਾ ਉਹਦੇ ਬਾਰੇ 'ਚ ਕੁਛ ਜਾਣ ਪਹਿਚਾਣ ਕੀਤੀ, ਨਾ ਕੁਛ ਹੋਰ ਉਹਦੇ ਬਾਰੇ ਪਤਾ ਕੀਤਾ, ਨਾ ਉਹਦੀ ਆਪਣੇ ਮਾਰਕੀਟਿੰਗ ਕੀਤੀ, ਫਿਰ ਤਾਂ ਆਪਾਂ ਲੋਕਾਂ ਦੇ ਥੱਲੇ ਲੱਗ ਕੇ ਰਹਾਂਗੇ। ਆਪਾਂ ਨੂੰ ਜਿਹੜਾ ਉਹਦਾ ਨੈਚੁਰਲ ਪ੍ਰੋਫਿਟ ਆ ਉਹ ਆਪਾਂ ਨੂੰ ਕਦੇ ਨਹੀਂ ਮਿਲ ਰਿਹਾ।
ਸਹੀ ਗੱਲ ਹੈ ਵੀਰੇ। ਆਪਾਂ ਨੂੰ ਨੌਲੇਜ ਤਾਂ ਹੋਣੀ ਚਾਹੀਦੀ ਆ। ਹਰੇਕ ਕੰਪਨੀ ਕਹਿੰਦੀ ਉਹ ਆ ਵੀਰੇ ਮੈਂ ਬੰਦ ਕਰ, ਸਾਡੀ ਡਿਮਾਂਡ ਨਹੀਂ ਕੰਪਨੀ ਉਹ ਉਹਦਾ ਆਲਮੋਸਟ ਤੁਸੀਂ ਦੇਖਿਆ ਹੀ ਆ, ਤੀਹ ਰੁਪਏ ਤੋਂ ਰੇਟ ਸਿੱਧਾ ਆਪਾਂ ਅੱਜ ਮੰਨ ਕੇ ਚੱਲੋ ਵੀਹ ਤੋਂ ਇੱਕੀ ਰੁਪਏ ਸਟੇਬਲ ਹੋ ਕੇ ਖੜ੍ਹ ਗਿਆ, ਬਟ ਇਸ ਤੋਂ ਨੀਚੇ ਵੀ ਜਾ ਸਕਦਾ।
ਹਾਂਜੀ। ਬਿਲਕੁਲ ਬਿਲਕੁਲ।
ਕਾਰਨ ਤਾਂ ਉਹੀ ਹੋ ਗਈ, ਆਪਾਂ ਨੂੰ ਮਾਰਕੀਟਿੰਗ ਦਾ ਬਸ ਕੰਪਨੀ ਦੇ ਅੰਡਰ ਚੱਲ ਰਹੇ ਆ, ਕੰਪਨੀ ਜਿਵੇਂ ਕਹਿੰਦੀ ਨੇ ਆਪਣੇ ਆਪਾਂ ਨੂੰ ਚੱਲਣਾ ਪੈਂਦਾ।
ਹਾਂਜੀ।
ਬਟ ਆਪਾਂ ਵੀ ਕੁਛ ਯੂਨੀਅਨ ਵਗੈਰਾ ਕੁਛ ਵੀ ਲਾ ਲਓ, ਐਜ ਏ ਗਰੁੱਪ ਇੱਕ ਦੂਜੇ ਨਾਲ ਸ਼ੇਅਰ ਕਰਦੇ ਰਹਿਣਾ ਚਾਹੀਦਾ ਗੱਲਬਾਤ, ਵੀਰੇ ਕੀ ਰੇਟ ਆ ਕੀ ਨਹੀਂ, ਤੁਸੀਂ ਪਟਾਈਆਂ ਬੰਦ ਕਰ ਦਿਓ।
ਹਾਂਜੀ। ਜਿਵੇਂ ਹੁਣ ਲਾਸਟ ਈਅਰ ਦੇ ਵਿੱਚ ਦੇਖਿਆ ਵੀ ਜਿਹੜਾ ਰੇਟ ਸੀ ਲਗਾਤਾਰ ਗਿਰ ਰਿਹਾ ਸੀ ਉਹ ਬਹੁਤ ਜ਼ਿਆਦਾ।
ਹੂੰ
ਫਿਰ ਆਪਣੇ ਖਰੜਾ ਪੋਟੈਟੋ ਗਰੁੱਪ ਵਾਲੇ ਨੇ ਜਿਹੜੇ, ਉਹਨਾਂ ਨੇ ਵੀਰਾਂ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ, ਜਿਹਦੇ ਕਰਕੇ ਯੂਨੀਅਨ ਬਣਾਈ, ਤਾਂ ਜਿਹੜਾ ਰੇਟ ਸੀ ਇੱਕਦਮ ਉਹ ਕਿੰਨਾ ਵਧੀਆ ਖੜ੍ਹ ਗਿਆ ਦਸ ਰੁਪਏ 'ਤੇ ਜਾ ਕੇ।
ਹੂੰ ਹੂੰ
ਉਸ ਤੋਂ ਬਾਅਦ 'ਚ ਵਧਿਆ, ਨਾ ਕਿ ਉਹ ਘਟਿਆ।
ਹੂੰ ਪਲੱਸ ਹੋਇਆ, ਘਟਿਆ ਨਹੀਂ।
ਹਾਂ, ਕਿੱਥੇ ਉਹ ਪਹਿਲਾਂ ਰੇਟ ਸੀਗਾ ਜਿਹੜਾ ਛੇ ਸਾਢੇ ਛੇ ਤੋਂ ਵੀ ਡਾਊਨ ਆਉਣ ਲੱਗ ਗਿਆ ਸੀ, ਇੱਕ ਲੱਖ ਤੋਂ ਇੱਕ ਲੈਵਲ ਤੋਂ ਯਾਨੀ ਕਿ ਨੀਚੇ ਜਾ ਰਿਹਾ ਸੀ ਕਾਫੀ ਜ਼ਿਆਦਾ।
ਹੂੰ
ਜਿੱਥੇ ਜੇ ਆਪਾਂ ਦੇਖੀਏ ਉਸ ਲੈਵਲ 'ਤੇ ਜੇ ਆਪਾਂ ਰੇ ਵੇਚਦੇ ਹਾਂ ਆਲੂ ਨੂੰ, ਤਾਂ ਜਿਹੜਾ ਪ੍ਰੋਫਿਟ ਆ ਉਹ ਬਿਲਕੁਲ ਵੀ ਜ਼ੀਰੋ ਲੈਵਲ 'ਤੇ ਹੀ ਗਿਣਿਆ ਜਾਂਦਾ ਇੱਕ ਤਰ੍ਹਾਂ ਨਾਲ। ਆਪਾਂ ਜਿੰਨਾ ਕੁ ਆਪਾਂ ਉਹਦੇ 'ਤੇ ਖਰਚਾ ਕੀਤਾ ਹੋਇਆ, ਸਿਰਫ ਉਹੀ ਉਨੀ ਕੁ ਕਮਾਈ ਹੋ ਰਹੀ ਸੀ ਆਪਣੀ।
ਸਹੀ ਗੱਲ ਆ ਵੀਰੇ,
ਅਤੇ ਉਹ ਕੁਛ ਕੁ ਬੰਦਿਆਂ ਨੇ ਪਹਿਲ ਕੀਤੀ, ਜਿਹਦੇ ਕਰਕੇ ਯਾਨੀ ਕਿ ਆਪਣਾ ਇੱਕ ਰੇਟ ਬਹੁਤ ਵਧੀਆ ਬਣ ਗਿਆ। ਅਤੇ ਇਸੇ ਤਰ੍ਹਾਂ ਹੀ ਹੁਣ ਅੱਗੇ ਆਪਾਂ ਹੋਰ ਮਾਰਕੀਟਿੰਗ ਕਰਾਂਗੇ ਤਾਂ ਇਹਦੇ ਵਿੱਚੋਂ ਆਪਾਂ ਨੂੰ ਬਹੁਤ ਵਧੀਆ ਇੱਕ ਆਪਣਾ ਯਾਨੀ ਕਿ ਇਹ ਆਪਣਾ ਲੈਵਲ ਬਹੁਤ ਵਧੀਆ ਬਣ ਸਕਦਾ ਉਹਦੇ ਨਾਲ।
ਸਹੀ ਗੱਲ ਹੈ। ਹੂੰ ਸਹੀ ਗੱਲ ਹੈ ਵੀਰੇ। ਬਾਕੀ ਵੀਰੇ ਤੁਹਾਨੂੰ ਆਲਮੋਸਟ ਵੀਡੀਓ ਪਾਈ ਜਾਵਾਂਗੇ, ਠੀਕ ਹੈ। ਅਤੇ ਮੈਂ ਜਿਵੇਂ ਤੁਹਾਨੂੰ ਸ਼ੇਅਰ ਕਰੂੰਗਾ ਆਲਮੋਸਟ ਵੀਰੇ, ਅਤੇ ਜਿਵੇਂ ਜਿਵੇਂ ਮਾਰਕੀਟ 'ਚ ਥੋੜ੍ਹੀ ਅਪਡੇਟ ਆਉਂਦੀ ਰਹੂ, ਡੇਲੀ ਕੋਸ਼ਿਸ਼ ਕਰੂੰ ਡੇਲੀ ਸ਼ੇਅਰ ਕਰਨ ਦੀ।
ਤੇ ਆਪਣੇ ਖੇਤਾਂ 'ਚ ਜਾ ਕੇ ਤੁਹਾਨੂੰ ਮੈਂ ਦੱਸਾਂਗਾ ਵੀ ਕਿਵੇਂ ਆ, ਕੀ ਸੈਂਪਲਿੰਗ ਆ। ਕੋਸ਼ਿਸ਼ ਇਹੀ ਕਰੀਦੀ ਆ, ਖੇਤ 'ਚ ਜਾ ਕੇ ਸੈਂਪਲ ਲੈਂਦੇ ਆ, ਸੈਂਪਲ ਲਾ ਕੇ ਆਪਣੇ ਖਾਦ ਕਿਸਾਨ ਦੇ ਸਾਹਮਣੇ ਸੈਂਪਲ ਪਿਕ ਕਰੀਦਾ ਤੇ ਲਈਦਾ। ਤੇ ਹੁਣ ਸੈਂਪਲ ਲੈ ਹੀ ਰਹੇ ਨੇ, ਇਹਦੀ ਕੁਆਲਿਟੀ ਆਪਾਂ ਖੇਤ 'ਚ ਚੈੱਕ ਕਰਾਂਗੇ ਜਾ ਕੇ ਕੀ ਆ, ਤੇ ਬਾਕੀ ਸੈਂਪਲ ਕਰਾਂਗੇ। ਓਕੇ ਵੀਰੇ, ਧੰਨਵਾਦ। ਸ਼ੇਅਰ ਤੇ ਵੀਡੀਓ ਨੂੰ ਸ਼ੇਅਰ ਤੇ ਆਲਮੋਸਟ ਸਬਸਕ੍ਰਾਈਬ ਕਰ ਲਿਆ ਕਰੋ, ਜਿਸ ਦੇ ਅਕੋਰਡਿੰਗ ਮੈਂ ਤੁਹਾਨੂੰ ਸਾਰੀ ਨਿਊਜ਼ ਵਗੈਰਾ ਜੋ ਵੀ ਆਪਣੇ ਇਨਫੋਰਮੇਸ਼ਨ ਆਲੂ ਦੀ। ਵੀਰੇ ਆਪਾਂ ਸੈਂਪਲ ਦੁਬਾਰਾ ਨਵੇਂ ਖੇਤ ਚੋਂ ਲੈਣਾ ਆ। ਇਹ ਐਲ ਆਰ ਦਾ ਹੀ ਆ ਖੇਤ ਆ, ਨੀਅਰ ਮਾਛੀਵਾੜਾ ਹੀ ਆ। ਤੇ ਇਹਦਾ ਸੈਂਪਲ ਆਪਾਂ ਲਵਾਂਗੇ ਤੇ ਇਹਦੀ ਵੀ ਰਿਪੋਰਟ ਵੀ ਆਪਾਂ ਤੁਹਾਨੂੰ ਸ਼ਾਮ ਨੂੰ ਕਲੀਅਰ ਕਰਾਂਗੇ ਵੀ ਕਿਵੇਂ ਰਿਪੋਰਟ ਆ ਰਹੀ ਹੈ। ਕੋਰਾ ਵਗੈਰਾ ਬਹੁਤ ਪੈ ਰਿਹਾ, ਉਹਦੇ ਅਕੋਰਡਿੰਗ ਆਪਾਂ ਦੇਖਾਂਗੇ ਸੈਂਪਲ ਦੀ ਕੀ ਵਿਊ ਆ ਰਿਹਾ ਆਪਾਂ ਨੂੰ, ਕਿਹੋ ਜਿਹੀ ਮਤਲਬ ਸੈਂਪਲਿੰਗ ਆ ਰਹੀ ਆ ਚਿਪਸ ਦੀ। ਤੇ ਰੇਟ ਦੀ ਅਪਡੇਟ ਆਪਾਂ ਦਿੰਦੇ ਰਹਾਂਗੇ ਵੀਰੇ ਤੁਹਾਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਮਤਲਬ ਫੋਲੋ ਜ਼ਰੂਰ ਕਰ ਲਿਆ ਕਰੋ, ਤੇ ਜਿਸ ਦੇ ਅਕੋਰਡਿੰਗ ਤੁਹਾਨੂੰ ਆਪਾਂ A to Z information ਦੇ ਸਕਦੀ ਹੈ। ਤੇ ਇਸ ਟਾਈਮ ਸ਼ਾਮ ਦਾ ਟਾਈਮ ਹੋ ਗਿਆ ਜੋਨੀ ਵੀਰੇ, ਤੇ ਖੇਤ ਦਾ ਵਿਊ ਬਹੁਤ ਵਧੀਆ। ਇੱਥੇ ਮੋਸਟਲੀ ਜ਼ਿਆਦਾ ਡਾਇਮੰਡ ਲੱਗਿਆ ਹੋਇਆ। ਡੈਮ ਇਹ ਬੈਲਟ ਆ ਕੁਛ ਜਿਹੜੀ ਨਹਿਰ ਦੇ ਨਾਲ ਨਾਲ ਆ, ਇਹਦੇ ਤੇ ਬੈਲਟ 'ਚ ਤੁਹਾਨੂੰ ਮਿਲ ਜੂ ਆਲਮੋਸਟ ਐਲ ਆਰ ਤੇ ਡਾਇਮੰਡ। ਇਹ ਕਿਸਾਨ ਵੀਰ ਬਹੁਤ ਜ਼ਿਆਦਾ ਇਹਦੇ ਕੋਲ ਹੈਗੀ ਨੀਅਰ ਅਬਾਊਟ ਡੇਢ ਸੌ ਏਕੜ ਦੇ ਲਮਸਮ ਖੇਤੀ ਆ, ਤੇ ਡਾਇਮੰਡ ਹੀ ਜ਼ਿਆਦਾ ਲਾਉਂਦਾ। ਸੋ ਬਾਕੀ ਇਨਫੋਰਮੇਸ਼ਨ ਕੱਲ੍ਹ ਨੂੰ ਦਵਾਂਗੇ ਵੀਰੇ ਨੈਕਸਟ ਵੀਡੀਓ 'ਚ। ਓਕੇ ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ।